7 ਸਾਲ ਦੀ ਉਮਰ 'ਚ ਰਾਵੀ ਦੇ ਕਿਨਾਰੇ ਲਾਹੌਰ ਦੀਆਂ ਗਲੀਆਂ ਵਿੱਚ ਮੇਰੇ ਸੱਚੇ ਪਾਤਸ਼ਾਹ ਬਰੀਕ ਆਵਾਜ਼ ਵਿੱਚ, ਉੱਚੀ ਆਵਾਜ਼ ਵਿੱਚ ਘੁੰਗਣੀਆਂ ਵੇਚਣ ਦਾ ਹੋਕਾ ਦੇ ਰਹੇ ਹਨ। ਕੁਝ ਦਿਨ ਲੰਘੇ ਆ, ਪਰ ਇਹ ਸਮਾਜ, ਖਿਮਾ ਕਰ ਦਿਓ, ਇੱਥੇ ਮੈਂ ਇੱਕ ਵਾਰੀ ਕਿਹਾ ਸੀ ਕਿ ਕਿਸੇ ਨੂੰ ਦੁੱਖ ਦੱਸੋਗੇ, ਮੈਂ ਸੱਚ ਕਹਿ ਰਿਹਾ, ਉਹ ਦੁੱਖ ਉੱਤੇ ਲੂਣ ਪਾਉਣ ਦਾ ਯਤਨ ਕਰਦਾ ਹੈ। ਇਹ ਸਮਾਜ ਵਿੱਚ ਬਹੁਤ ਘੱਟ ਨੇ, ਬੀਜ ਨਾਸ ਨਹੀਂ ਹੋਇਆ, ਜਿਹੜੇ ਦੁੱਖ ਨੂੰ ਮਲਮ ਲਾ ਕੇ ਠੀਕ ਕਰਨ ਦਾ ਯਤਨ ਕਰਦੇ। ਏਡਾ ਵੱਡਾ ਸੋਢੀਆਂ ਦਾ ਪਰਿਵਾਰ ਲਾਹੌਰ 'ਚ, ਪਰ ਕਿਸੇ ਨੇ ਕੋਈ ਬਾਂਹ ਨਹੀਂ ਪਕੜੀ। ਗੁਰੂ ਰਾਮਦਾਸ ਜੀ ਨੂੰ ਨਾਨੀ ਘਰ ਨੂੰ ਤਾਲਾ ਲਾਇਆ, ਜਿੰਨੇ ਕੁ ਕੱਪੜੇ ਸਨ ਗਠੜੀ 'ਚ ਬੰਨ੍ਹ ਲਏ ਤੇ ਨਾਲ ਕਹਿ ਦਿੱਤਾ, ਪੁੱਤਰ, ਮੈਨੂੰ ਇਹ ਵੀ ਪਤਾ ਹੈ ਕਿ ਸਾਡੇ ਕੁਝ ਇਤਿਹਾਸਾਂ ਨੇ ਦੋ ਭਰਾਵਾਂ ਦਾ ਜ਼ਿਕਰ ਕੀਤਾ ਹੈ।